ਏਕਤਾ ਜਿੰਦਾਬਾਦ। ਦੋਧੀਆਂ, ਕਿਸਾਨਾਂ, ਮਜ਼ਦੂਰਾਂ ਦਾ ਏਕਤਾ ਜਿੰਦਾਬਾਦ। ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਦੋਧੀਆਂ, ਕਿਸਾਨਾਂ, ਮਜ਼ਦੂਰਾਂ ਦਾ ਏਕਤਾ ਜਿੰਦਾਬਾਦ।
ਤੇ ਕੀ ਕਹਿਣਾ ਚਾਹੁੰਦੇ?
ਸਤਿ ਸ੍ਰੀ ਅਕਾਲ ਜੀ ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ, ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਸਭ ਤੋਂ ਪਹਿਲਾਂ ਤਾਂ ਸਰ ਇਸ ਤਰ੍ਹਾਂ ਜਿਵੇਂ ਕਿ ਅ, ਪਿਛਲੇ ਦਿਨ ਹੀ ਜਿਹੜਾ ਹੈਗਾ ਗਾ ਜੀਵਨ ਸਿੰਘ ਵਾਲੇ ਤਲਵੰਡੀ ਤੋਂ ਜੋ ਬਠਿੰਡੇ ਨੂੰ ਬੱਸ ਆ ਰਹੀ ਸੀ, ਅ, ਸੇਮ ਨਾਲੇ ਦੇ ਵਿੱਚ ਜਿਹੜਾ ਗੰਦਾ ਨਾਲਾ, ਉੱਥੇ ਉਹਦੇ ਚ ਬੱਸ ਪਲਟਣ ਦੇ ਕਾਰਨ ਲਗਭਗ ਇੱਕ ਦਰਜਨ ਤੋਂ ਵੱਧ ਆਪਾਂ ਕਹਿ ਲਈਏ ਵੀ ਮੌਤਾਂ ਹੋਈਆਂ ਤੇ ਹੋਰ ਵੀ ਕੋਈ ਪੰਤਾਲੀ ਪੰਜਾਹ ਸਵਾਰੀਆਂ ਸੀਗੀਆਂ, ਜ਼ਖਮੀ ਵੀ ਹੋਏ ਆ ਲੋਕ। ਤਾਂ ਅਸੀਂ ਜਿਹੜਾ ਹੈਗਾ ਗਾ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਸਮੂਹ ਪਰਿਵਾਰਾਂ ਦੇ ਨਾਲ, ਜਿਹੜੇ ਵੀ ਪਰਿਵਾਰਾਂ ਦੇ ਵਿੱਚ ਅ, ਮੌਤ ਹੋਈ ਆ, ਉਹਨਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਆ ਅਤੇ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅ, ਅਤੇ ਭਾਰਤ ਸਰਕਾਰ ਤੋਂ ਵੀ ਇਹ ਮੰਗ ਕਰਦੇ ਆ, ਜਿਵੇਂ ਜੋ ਬੱਸ ਦਾ ਡਰਾਈਵਰ ਸੀਗਾ, ਉਹਨਾਂ ਦੇ ਵੀ ਦੱਸਣ ਚ ਆ ਰਿਹਾ ਵੀ ਛੋਟੇ ਛੋਟੇ ਬੱਚੇ ਆ ਤਿੰਨ ਚਾਰ, ਤਾਂ ਜਿਹੜੀ ਆਰਥਿਕ ਸਥਿਤੀ ਆ ਉਹ ਵੀ ਬਹੁਤੀ ਆਪਾਂ ਕਹਿ ਲਈਏ ਵੀ ਚੰਗੀ ਨਹੀਂ ਹੈਗੀ ਗੀ। ਤਾਂ ਸਰਕਾਰ ਨੂੰ ਚਾਹੀਦਾ ਹੈਗਾ ਵੀ ਜੋ ਵੀ ਇਹ ਜੋ ਬੱਸ ਪਲਟੀ ਹੈ ਗੰਦੇ ਨਾਲੇ ਦੇ ਵਿੱਚ, ਜੋ ਮੌਤਾਂ ਹੋਈਆਂ ਹੈਗੀਆਂ, ਉਹ ਅ, ਸਮੂਹ ਪਰਿਵਾਰਾਂ ਦੀ ਆਰਥਿਕ ਸਥਿਤੀ ਨੂੰ ਦੇਖਦਿਆਂ ਹੋਇਆਂ ਜਿਹੜਾ ਮੁਆਵਜ਼ਾ ਹੈਗਾ ਉਹ ਦੇਣਾ ਚਾਹੀਦਾ ਹੈਗਾ, ਤਾਂ ਜੋ ਜੋ ਬੱਚਿਆਂ ਦਾ ਪਾਲਣ ਪੋਸ਼ਣ ਅੱਗੇ ਜੋ ਪਰਿਵਾਰ ਆ ਉਹ ਸਹੀ ਤਰੀਕੇ ਨਾਲ ਕਰ ਸਕੇ। ਤਾਂ ਦੂਜਾ ਇਸ ਤਰ੍ਹਾਂ ਹੈਗਾ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਪਿੱਛੇ ਵੀ ਲੰਮਾ ਸਮਾਂ ਕਿਸਾਨੀ ਅੰਦੋਲਨ ਚੱਲਿਆ ਤਾਂ ਦੋਧੀ ਯੂਨੀਅਨ ਦੀ ਡਟਵੀਂ ਹਮਾਇਤ ਹੈ ਜਿਹੜੀ ਕਿਸਾਨ ਅੰਦੋਲਨ ਨੂੰ ਰਹੀ। ਹੁਣ ਵੀ ਪਿਛਲੇ ਦਿਨਾਂ ਦੇ ਵਿੱਚ ਆਪਾਂ ਜਿਹੜੀ ਦੁੱਧ ਦੀ ਸੇਵਾ ਲੈ ਕੇ ਵੀ ਖਨੌਰੀ ਬਾਰਡਰ ਤੇ ਪਹੁੰਚੇ ਹਾਂ। ਤਾਂ ਹੁਣ ਜਿਹੜਾ ਹੈਗਾ ਗਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜਾ ਹੈਗਾ ਗਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਔਰ ਸਾਡੀ ਜਥੇਬੰਦੀ ਨੂੰ ਵੀ ਇਹ ਅਪੀਲ ਕੀਤੀ ਗਈ ਕਿ ਬੰਦ ਰੱਖ ਕੇ ਜਿਹੜਾ ਸਮਰਥਨ ਹੈ ਉਹ ਪੰਜਾਬ ਬੰਦ ਦਾ ਦਿੱਤਾ ਜਾਵੇ ਕਿਸਾਨ ਜਥੇਬੰਦੀਆਂ ਦਾ। ਤਾਂ ਸਾਡੀ ਇਹ ਸਾਰੀ ਹੀ ਸੂਬੇ ਦੀ ਲੀਡਰਸ਼ਿਪ ਦਾ, ਸੂਬਾ ਕਮੇਟੀ ਦਾ ਫੈਸਲਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਗਾ ਦੁੱਧ ਦਾ ਕਾਰੋਬਾਰ ਬੰਦ ਰੱਖ ਕੇ ਕਿਸਾਨ ਜਥੇਬੰਦੀਆਂ ਦਾ ਅਸੀਂ ਸਮਰਥਨ ਕਰਦੇ ਹਾਂ ਔਰ ਜੋ ਸਾਡੇ ਦੋਧੀ ਭਰਾ ਹੈਗੇ ਉਹ ਕੱਲ੍ਹ ਦਿਨ ਸੋਮਵਾਰ ਨੂੰ ਆਪਦਾ ਦੁੱਧ ਦਾ ਕਾਰੋਬਾਰ ਬੰਦ ਰੱਖਣਗੇ ਔਰ ਵੱਖ-ਵੱਖ ਥਾਵਾਂ ਤੇ ਜਿੱਥੇ-ਜਿੱਥੇ ਵੀ ਅ, ਇਹਨਾਂ ਦੇ ਪੁਆਇੰਟ ਹੈ, ਜਿਵੇਂ ਆਪਣੇ ਇੱਥੇ ਘਨੱਈਆ ਚੌਂਕ ਹੋ ਗਿਆ, ਹੋਰ ਵੀ ਅ, ਰਾਮਪੁਰੇ ਵਾਲੇ ਰਾਮਪੁਰੇ ਜਾਣਗੇ, ਅੱਡੋ ਅੱਡ ਜੋ ਮੰਡੀਆਂ ਜਾਂ ਜ਼ਿਲ੍ਹੇ ਆ, ਤਾਂ ਜਿੱਥੇ ਜਿੱਥੇ ਵੀ ਇਹਨਾਂ ਦਾ ਸੰਘਰਸ਼ ਹੋਊਗਾ ਕਿਸਾਨ ਜਥੇਬੰਦੀਆਂ ਦਾ, ਉੱਥੇ ਦੋਧੀ ਭਰਾਵਾਂ ਵੱਲੋਂ ਜਾ ਕੇ ਸ਼ਮੂਲੀਅਤ ਕੀਤੀ ਜਾਊਗੀ। ਔਰ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿਸਾਨ ਜਥੇਬੰਦੀਆਂ ਨੂੰ, ਜਿੰਨਾ ਚਿਰ ਵੀ ਇਹ ਸੰਘਰਸ਼ ਚੱਲਦਾ ਹੈ, ਜੋ ਸਾਡੇ ਮਾਣਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਅਸੀਂ ਉਹਨਾਂ ਦੀ ਇਸੇ ਤਰ੍ਹਾਂ ਡਟਵੀਂ ਹਮਾਇਤ ਆ ਜੋ ਜਥੇਬੰਦੀ ਵੱਲੋਂ ਕਰਦੇ ਰਹਾਂਗੇ।
ਜਿਵੇਂ ਦੇਖਿਆ ਜਾਵੇ, ਕੇਂਦਰ ਸਰਕਾਰ ਵੱਲੋਂ ਹਲੇ ਤੱਕ ਜਿਹੜੀ ਡੱਲੇਵਾਲ ਦੀ ਸਿਹਤ ਬਾਰੇ ਵੀ ਨਹੀਂ ਜਾਣਕਾਰੀ ਲਈ ਤੇ ਨਾ ਹੀ ਅੱਜ ਤੱਕ ਮੀਟਿੰਗ ਕੀਤੀ ਗਈ ਹੈ।
ਦੇਖੋ ਜੀ, ਇਸ ਤਰ੍ਹਾਂ ਗਾ ਇਹ ਬਹੁਤ ਹੀ ਮੰਦਭਾਗਾ ਗਾ। ਬਾਕੀ ਆਪਾਂ ਦੇਖਿਆ ਹੀ ਹੈ ਭਾਵੇਂ ਕਿ ਹੁਣ ਜਿਹੜੀ ਸਰਕਾਰ ਹੈ, ਆਪਾਂ ਕਹਿ ਲਈਏ ਵੀ ਜੋੜ ਜੜਈਏ ਦੀ ਸਰਕਾਰ ਬਣੀ ਹੋਈ ਹੈ, ਪਰ ਪਹਿਲਾਂ ਜਿਵੇਂ ਬਹੁਮਤ ਸੀਗਾ ਸਰਕਾਰ ਕੋਲੇ, ਜਦੋਂ ਪਹਿਲਾਂ ਵੀ ਸੱਤ ਸੌ ਤੋਂ ਉੱਪਰ ਕਿਸਾਨਾਂ ਦੀਆਂ ਮੌਤਾਂ ਹੋਈਆਂ ਤਾਂ ਉਸ ਤੋਂ ਬਾਅਦ ਕਿਤੇ ਜਾ ਕੇ ਕੋਈ ਗੱਲ ਸੁਣੀ, ਉਹ ਵੀ ਸੁਣੀ ਜਿਹੋ ਜਿਹੀ ਨਾ ਸੁਣੀ ਵੀ ਉਦੋਂ ਜਿਹੜੇ ਕਾਨੂੰਨ ਆ ਵਾਪਸ ਲਏ ਗਏ ਔਰ ਜੋ ਐਮਐਸਪੀ ਤੇ ਗਾਰੰਟੀ ਦੀ ਗੱਲ ਕਰੀ ਗਈ ਵੀ ਐਮਐਸਪੀ ਦੇਵਾਂਗੇ ਫਸਲਾਂ ਤੇ, ਤੇ ਹੁਣ ਜਿਹੜੀ ਸਰਕਾਰ ਆ ਉਸ ਗੱਲ ਤੋਂ ਮੁਨਕਰ ਹੋ ਰਹੀ ਹੈ। ਇਸ ਤਰ੍ਹਾਂ ਦਾ ਰਵੱਈਆ ਗਾ ਜਿਹੜਾ ਸਰਕਾਰ ਨੂੰ ਨਹੀਂ ਅਪਣਾਉਣਾ ਚਾਹੀਦਾ। ਸਦਾ ਜਿਹੜੀਆਂ ਸਰਕਾਰਾਂ ਹੈਗੀਆਂ ਇਹ ਬਹੁਮਤ 'ਚ ਨਹੀਂ ਰਹਿੰਦੀਆਂ ਹੁੰਦੀਆਂ, ਸੱਤਾ 'ਚ ਨਹੀਂ ਰਹਿੰਦੀਆਂ ਹੁੰਦੀਆਂ ਹੈਗੀਆਂ। ਲੋਕ ਹੀ ਸਰਕਾਰਾਂ ਬਣਾਉਂਦੇ ਆ ਔਰ ਲੋਕ ਹੀ ਸਰਕਾਰਾਂ ਨੂੰ ਜਿਹੜਾ ਗਿਰਾਉਂਦੇ ਆ। ਇਸ ਕਰਕੇ ਜੋ ਮੋਦੀ ਦੀ ਇਹ ਅੰਨ੍ਹੀ ਤੇ ਗੂੰਗੀ ਬੋਲੀ ਸਰਕਾਰ ਹੈ, ਉਹਨਾਂ ਨੂੰ ਸਰਕਾਰ ਜਿਹੜਾ ਮਾਨਯੋਗ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਉਹਨਾਂ ਦਾ ਮਰਨ ਵਰਤ ਖੁਲਵਾਉਣਾ ਚਾਹੀਦਾ ਔਰ ਜਿਹੜੀਆਂ ਮੰਗਾਂ ਤੇ ਗੌਰ ਕਰਨੀ ਚਾਹੀਦੀ ਹੈ ਤਾਂ ਜੋ ਜਿਹੜੀ ਉਹਨਾਂ ਦੀ ਜਾਨ ਹੈ ਉਹ ਬਚ ਸਕੇ, ਕਿਉਂਕਿ ਜਿਹੜੀ ਉਹਨਾਂ ਦੀ ਜਾਨ ਹੈ ਉਹ ਬਹੁਤ ਜ਼ਰੂਰੀ ਹੈ। ਉਹ ਪੂਰੇ ਕਿਸਾਨਾਂ ਲਈ ਜਿਹੜਾ ਹੈਗਾ ਗਾ ਆਪਦਾ ਸੰਘਰਸ਼ ਲੜ ਰਹੇ ਆ, ਤਾਂ ਆਪਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ। ਔਰ ਸਰਕਾਰ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਗਾ ਕਿ ਜਲਦ ਤੋਂ ਜਲਦ ਜਿਹੜਾ ਇਸ ਮਸਲੇ ਦਾ ਬਹਿ ਕੇ ਹੱਲ ਕੱਢਿਆ ਜਾਵੇ ਔਰ ਮਰਨ ਵਰਤ ਜਿਹੜਾ ਮਾਨਯੋਗ ਡੱਲੇਵਾਲ ਸਾਹਿਬ ਦਾ ਖੁਲਵਾਇਆ ਜਾਵੇ।
ਮਾਨਯੋਗ ਸੁਪਰੀਮ ਕੋਰਟ ਨੇ ਵੀ ਆਦੇਸ਼ ਦਿੱਤੇ ਸੀਗੇ ਕਿ ਜਿਹੜੀ ਸਿਹਤ ਦੀ ਜਾਣਕਾਰੀ ਦਿੱਤੀ ਜਾਵੇ, ਪਰ ਡਾਕਟਰ ਕਹਿੰਦੇ ਵੀ ਬਹੁਤ ਨਾਜ਼ੁਕ ਹੈ, ਕਿਤੇ ਵੀ ਕੋਈ ਹਾਦਸਾ ਹੋ ਸਕਦਾ ਹੈਗਾ, ਤੇ ਉਧਰ ਕੇਂਦਰ ਆਪਣੇ ਪੰਜਾਬ ਸਰਕਾਰ ਨੇ ਐਫੀਡੇਵਿਟ ਦਿੱਤਾ ਕਿ ਇਹਦੀ ਜਿਹੜੀ ਸਿਹਤ ਹੈ ਉਹ ਬਿਲਕੁਲ ਠੀਕ ਹੈਗੀ।
ਨਹੀਂ, ਸਿਹਤ ਤਾਂ ਤਕਰੀਬਨ ਦੇਖੋ ਰੋਜ਼ ਆਪਾਂ ਖਬਰਾਂ ਸੁਣਦੇ ਹੀ ਜੀ, ਅਸੀਂ ਜਾ ਕੇ ਵੀ ਆਏ ਹਾਂ, ਨਾਜ਼ੁਕ ਹੀ ਆ ਉਹਨਾਂ ਦੀ। ਰਹੀ ਗੱਲ ਆਰਡਰਾਂ ਦੀ, ਜਿਹੜੇ ਜੋ ਮਾਨਯੋਗ ਅਦਾਲਤ ਹੈ, ਸੁਪਰੀਮ ਕੋਰਟ ਆ, ਉਹਨਾਂ ਨੇ ਵੀ ਜੋ ਇਹ ਵੀ ਆਪਾਂ ਕਹਿ ਲਈਏ ਸਰਕਾਰ ਦੀ ਕਠਪੁਤਲੀ ਦੀ ਤਰ੍ਹਾਂ ਕੰਮ ਕਰਦੇ ਆ। ਜਿੱਥੇ ਉਹ ਇਹ ਡੱਲੇਵਾਲ ਸਾਹਿਬ ਨੂੰ ਕਹਿੰਦੇ ਆ ਵੀ ਟਰੀਟਮੈਂਟ ਲਿਆ ਜਾਵੇ, ਉੱਥੇ ਉਹ ਸਰਕਾਰ ਨੂੰ ਵੀ ਝਾੜ ਪਾ ਸਕਦੇ ਆ ਵੀ ਜੋ ਇਹ ਮੰਗਾਂ ਪਹਿਲਾਂ ਮੰਨੀਆਂ ਗਈਆਂ ਸੀਗੀਆਂ ਉਹਨਾਂ ਨੂੰ ਲਾਗੂ ਕੀਤਾ ਜਾਵੇ, ਐਮਐਸਪੀ ਹੈ ਜਿਹੜੀ ਕਿਸਾਨਾਂ ਨੂੰ ਦਿੱਤੀ ਜਾਵੇ। ਕਿਉਂਕਿ ਕਿਸੇ ਵੀ ਮੰਨ ਲਾ ਆਪਾਂ ਭਾਵੇਂ ਪੰਜਾਬ ਸਰਕਾਰ ਹੈ ਭਾਵੇਂ ਸੈਂਟਰ ਸਰਕਾਰ ਹੈ, ਸਾਨੂੰ ਨਹੀਂ ਲੱਗਦਾ ਗਾ ਵੀ ਜਿਵੇਂ ਆਪਾਂ ਬਦਲਾਅ ਬਦਲਾਅ ਕਰਦੇ ਸੀਗੇ ਵੀ ਕੋਈ ਕਿਸੇ ਕਿਸਮ ਦਾ ਬਦਲਾਅ ਹੋਇਆ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਹੋਇਆ ਹੋਵੇ ਵੀ ਜਿਹੜਾ ਆਪਾਂ ਕਹਿ ਦਈਏ ਵੀ ਇਹ ਸਰਕਾਰ ਬਹੁਤ ਚੰਗੀ ਹੈ। ਜੋ ਮੋਦੀ ਸਰਕਾਰ ਹੈ, ਕਿਉਂਕਿ ਜਿਵੇਂ ਹੁਣ ਆਪਾਂ ਦਵਾਈਆਂ ਵਗੈਰਾ ਵੀ ਵੇਹਣੇ ਆ, ਪਿੱਛੇ ਜੇ ਇੱਕ ਮੰਨ ਲਓ ਦਵਾਈ ਹੈ ਜਿਹੜੀ, ਉਹ ਜਿਹੜਾ ਉਹਦਾ ਪ੍ਰਿੰਟ ਆ ਉਹ ਪੰਜ ਹਜ਼ਾਰ ਰੁਪਈਆ ਸੀਗਾ ਤੇ ਦਵਾਈ ਉਹ ਪੰਜ ਸੌ ਰੁਪਈਏ ਦੀ ਮਿਲੀ। ਇਹਨਾਂ ਚੀਜ਼ਾਂ ਤੇ ਵੀ ਗੌਰ ਕਰਨ ਦੀ ਲੋੜ ਹੈ ਜਿਹੜਾ ਹੈਗਾ ਗਾ। ਜਿਵੇਂ ਇਸੇ ਤਰ੍ਹਾਂ ਦੁੱਧ ਆ, ਹੁਣ ਆਹ ਫਲੱਡ ਸੀਜ਼ਨ ਚੱਲੀ ਜਾਂਦਾ, ਦੁੱਧ ਦੇ ਰੇਟ ਫੁੱਲ ਬਿਲਕੁਲ ਡਾਊਨ ਹੈ। ਦੁੱਧ ਤੇ ਵੀ ਅਸਲ 'ਚ ਐਮਐਸਪੀ ਹੋਣੀ ਚਾਹੀਦੀ ਆ, ਪਰ ਸਰਕਾਰਾਂ ਜਿਹੜੀਆਂ ਹੈਗੀਆਂ ਕਾਰਪੋਰੇਟ ਅਦਾਰਿਆਂ ਨੂੰ ਫਾਇਦਾ ਅਪਣਾਉਣਾ ਚਾਹੁੰਦੀਆਂ ਹੈਗੀਆਂ।